ਮੇਰੇ ਸ਼ਰਮਾਨਾ ਆਬਨੇ ਮਰਾ ਸਵਾਜਾ ਸਾਢੇ 4 ਵਜੇ ਨਾ ਮੇਰੇ ਕੋਲ ਤਿੰਨੇ ਜਣੇ ਆਏ ਆ ਹਥਿਆਰ ਨਾਲ ਚ ਫੜੇ ਹੀ ਦਾਤਰ ਹੀ ਗੰਡਾਸਾ ਹੀ ਬਾਕੀ ਔਂ ਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੇ ਕਹਿੰਦੇ ਉਹ ਵਿਖਾ ਜੇ ਉਹ ਮੈਂ ਕਿਹਾ ਭਰੀ ਹਟਾ ਆਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡ 사이 ਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇ ਵਗੰਨਾ ਭਰੀ ਮੈਨੂੰ ਪਤਾ ਸ਼ਕਲ ਮੇਰੇ ਨੂੰ ਲੱਗ ਰਹੀ ਥੋੜੇ ਉਸ ਹਾਰਾ ਮੈਂ ਕਹਿੰਦੇ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ ਉਹ ਆਪੇ ਛੇੜਖਾ ਨਹੀਂ ਗੰਡਾ ਭੀ ਇਧਰ ذਰਾ ਫੜ ਉਹ ਫੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹਿੰ ਇੱਕ ਇਹਨੇ ਨੂੰ ਬੂਟ ਫੜ ਕੇ ਟਰਾਈ ਕੀਤਾ ਖੁਦ ਪੈਰੀ ਪਾਉਂਦਾ ਪਿਆ ਪੈਰੀ ਵਾ ਕਹਿੰਦਾ ਮੈਂ ਸੈੱਟ ਚੈੱਕ ਕਰਾਂ ਮੈਨੂੰ ਪੈਰੀ ਸੇਮ ਇਹਦੇ ਨਾਲ ਆਨਲਾਈਨ ਮੰਗਾ ਰਿਹਾ ਮੈਂ ਪੈਰੀ ਮਿਲ ਜਾਣਗੇ ਇੰਨੇ ਦੇ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਗਿਰੇ ਕਿ ਮੈਂ ਕੈਸ਼ ਗਿੰਡਾ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੇਰਾ ਧਿਆਨ ਨਹੀਂ ਹੋਣਾ ਮੈਨੂੰ ਲੱਗਾ ਵੀ ਹਰ ਚਾ ਨਿਕਲਣ ਲੱਗੇ ਪੰਜ ਭੱਟਾ ਮਾਰਿਆ ਬੂਟ ਦੇ ਪਹਿਲਾਂ ਹੀ ਪੈਰੀ ਪਾਈ ਸਾਹਮਣੇ ਦੋ ਜਣੇ ਮੋਟਰਸ ਚਾਰਟ ਕਰੇ ਪਹਿਲਾਂ ਬੈਠੇ ਉੱਤੇ ਬੈਠੇ ਵੰਗਾਂ ਦੀ ਤਾਰ ਹੋ ਗਏ ਪਰ ਇਹ 14-15000 ਰੁਪਏ ਗਏ ਮੇਰ ਬਹੁਤ ਲਗ ਤਿੰਨੇ ਜਾਣੇ ਹੀ ਇੱਕ ਵੀਰ ਨੇ ਆਏ ਉਹਦੇ ਪਰਨਾ ਬੰਨਿਆ ਹੈ ਪੂਰਾ ਜਿਹੜਾ ਆਪਣਾ ਗਿੱਟੜਾ ਕਹਿ ਲਈ ਚੋਟਾ ਟਾਇ ਪਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨਿਆ ਤੀਜਾ ਮਨਾਂ ਜਿਹੜਾ ਮੋਨਾ ਸੀ ਪੱਕੇ ਜੇ ਰੰਗਦਾ ਸੀ ਵਾਲ ਦੇ ਬਿਲਕੁਲ ਛੋਟੇ ਛੋਟੇ ਗੰਜਾ ਟਾਇ ਪਾ ਲਾਉ ਨਾਲ ਜੀ ਮੂੰਹ ਬੰਨੇ ਲਿਖੀ ਹਾਂ ਨਹੀਂ ਜਦੋਂ ਅੰਦਰ ਆਏ ਆ ਉਹਦੇ ਨੇ ਮੂੰਹ ਖੋਲੇ ਬਾਹਰ ਜਾ ਕੇ ਦੋ ਜਿਹੜਾ ਮੂੰਹ ਬੰਨ ਲੈ ਤੀਜੇ ਨੇ ਜਿਹੜਾ ਜਿਹੜਾ ਭਜਿਆ ਪਾਇਆ ਹੋ ਗੋ ਉਹਨੇ ਮੂੰਹ ਨਹੀਂ ਬੰਨਿਆ ਕਿਤੇ ਵੀ ਸੋਚਣੇ ਸ਼ਹਿਰ ਦੇ ਬਿਲਕੁਲ ਵਿੱਚ ਘਰ ਦੁਕਾਨਾਂ ਦੇ ਦਿਨ ਦਿਹਾੜੇ ਹਰ ਕੋ ਲੋਡਾ ਖਾਉਂ ਡਿਆ ਮੰਨ ਲਓ ਰਾ ਆਣ ਕੋਦ ਨੂੰ ਨਹੀਂ ਲੱਗਦਾ ਜੀ ਇਹ ਮੇਰੇ ਤੇ ਹਥਿਆਰ ਹੀ ਨਗਰ ਮਾਲੋਂ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਹੈ ਸਪਲੈਂਡਰ ਮੋਟਰਸਾਈਕਲ ਦੇ ਹੀ ਉਹਨਾਂ ਨੂੰ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਇਹ ਹੋਰ ਵੀ ਇਥੇ ਹਥਿਆਰ ਦੇ ਨਾਲ ਤੇ ਹਥਿਆਰੇ ਦਾਤਰਿੰਗ ਦਸਰ ਮੈਂ ਵੇਖਿਆ ਮਾਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਥ ਲਾਈ ਜਾਂਦੇ ਮੇ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋ ਜਾਣ ਕੇ ਦੱਸੋ ਕਾਦੀ ਦੁਕਾਨ ਹੋ ਕਿੰਨੇ ਦਿਨ ਕਿੰਨੀ ਢੇਰ ਤੋਂ ਦੁਕਾਨ ਕਰ ਪਰੀ ਮਹੀਨੇ ਤੋਂ 1.5 ਸਾਲ ਹੋ ਗਿਆ ਜਗਰ ਦੁਕਾਨ ਜਗਰ ਦੁਕਾਨਦਾਰ ਕਰਦੇ ਕੀ ਨਾਮ ਦੀ ਦੁਕਾਨ ਇਹ ਸ਼ੂ ਰੈਗਬਰੀ ਦੁਕਾਨ ਦਾ